ਕੈਨੇਡਾ ਦੇ ਵਿੱਚ ਤਾਂ ਜੀ ਹੈ ਨਹੀਂ ਕੁਛ, ਕੈਨੇਡਾ ਕੱਖ ਨਹੀਂ ਪਿਆ, ਕੈਨੇਡਾ ਧੱਕੇ ਆ। ਕੈਨੇਡਾ ਚੌਵੀ ਘੰਟੇ ਮਤਲਬ ਕਿ ਲੋਕ ਪਸ਼ੂਆਂ ਵਾਂਗੂ, ਡੰਗਰਾਂ ਵਾਂਗੂ ਕੰਮ ਕਰਦੇ ਰਹਿੰਦੇ ਆ, ਜਾਂ ਬਸ ਆਪਦੇ ਬੱਚਿਆਂ ਨੂੰ ਘਰੇ ਪੈਸੇ ਫੜਾਉਣ ਆਉਂਦੇ ਆ। ਟਰੱਕਾਂ ਵਾਲੇ ਤਾਂ ਖਾਸ ਕਰਕੇ ਜਮਾਂ ਖੂੰਜੇ ਲੱਗੇ ਪਏ ਆ, ਉਹਨਾਂ ਦਾ ਤਾਂ ਕੋਈ ਜ਼ਿੰਦਗੀ ਹੈ ਨਹੀਂ ਗੀ। ਬਾਕੀ ਫੈਕਟਰੀਆਂ ਵਾਲਿਆਂ ਦੀ ਵੀ ਜ਼ਿੰਦਗੀ ਹੈ ਨਹੀਂ, ਹੋਰ ਕੰਮਾਂ ਵਾਲਿਆਂ ਦੀ ਵੀ ਜ਼ਿੰਦਗੀ ਹੈ ਨਹੀਂ। ਭੱਜ ਦੌੜ ਇੰਨੀ ਲੱਗੀ ਪਈ ਆ ਵੀ ਰਹਿ ਰੱਬ ਦਾ ਨਾਂ, ਜ਼ਿੰਦਗੀ ਕੋਈ ਨਹੀਂ, ਨਰਕ ਹੈ ਜੀ ਕੈਨੇਡਾ ਤਾਂ। ਇਹੋ ਜਿਹੀਆਂ ਗੱਲਾਂ ਕਰਦੇ ਜਿਹੜੇ ਇੱਥੇ ਟਕੇ ਕਦੇ ਬੰਦੇ ਵਿਜ਼ਟਰ ਵੀਜ਼ਿਆਂ ਤੇ ਆਏ, ਜਾਂ ਫਿਰ ਜਿਨ੍ਹਾਂ ਨੂੰ ਸੌਖਾ ਹੀ ਕੈਨੇਡਾ ਮਿਲ ਗਿਆ। ਵੀ ਤੁਸੀਂ ਅਕਲ ਨੂੰ ਹੱਥ ਮਾਰੋ, ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਵਿਜ਼ਟਰ ਵੀਜ਼ਾ ਲੱਗੇ ਤੇ ਪਿੰਡ ਅਖੰਡ ਪਾ ਕੇ ਪਾਠ ਕਰਾ ਕਰਾ ਤੁਰੇ ਹੋਏ ਹੋ ਤੁਸੀਂ। ਤੁਸੀਂ ਸਟੂਡੈਂਟ ਵੀਜ਼ਾ, ਮੈਂ ਖੁਦ ਇੱਥੇ ਸਟੂਡੈਂਟ ਆਇਆ ਸੀ, ਪਰ ਮਨ ਅੱਕ ਜਾਂਦਾ ਤੁਸੀਂ ਜਦੋਂ ਤੁਹਾਡੇ ਵਰਗਿਆਂ ਦਾ ਵੀਜ਼ਾ ਲੱਗਿਆ, ਤੁਸੀਂ ਪਹਿਲਾਂ ਆਪਦਿਆਂ ਨੂੰ ਬੁਲਾਉਣੋਂ ਛੱਡਿਆ ਉੱਥੇ, ਕਿਸੇ ਨੂੰ ਪਤਾ ਹੀ ਨਾ ਲੱਗ ਜੇ ਵੀ ਅਸੀਂ ਕਿਹੜੇ ਵੀਜ਼ੇ ਤੇ ਆਏ ਹਾਂ ਜਾਂ ਕਿੱਥੇ ਚੱਲੇ ਹਾਂ ਜਾਂ ਕਿਵੇਂ ਚੱਲੇ ਹਾਂ। ਸੋ ਜਿਹੜੇ ਤੁਸੀਂ ਦੁਬਈ ਨਹੀਂ ਨਾ ਡਿਜ਼ਰਵ ਕਰਦੇ ਸੀ, ਤੁਸੀਂ ਉਹ ਚੱਕ ਚੱਕ ਕੇ ਜਨਾਬ ਆ ਗਏ ਕੈਨੇਡਾ। ਹੁਣ ਤੁਹਾਨੂੰ ਕੈਨੇਡਾ ਲੱਗਦਾ ਭੈੜਾ, ਤੁਸੀਂ ਇੱਥੇ ਗਲਤ ਕੰਮ ਕਰਨਾ ਚਾਹੁੰਦੇ ਹੋ, ਤੁਹਾਨੂੰ ਤਾਂ ਕੈਨੇਡਾ ਭੈੜਾ ਲੱਗਦਾ। ਤੁਹਾਨੂੰ ਲੱਗਦਾ ਵੀ ਫਿਰ ਜਦੋਂ ਇੱਥੇ ਆ ਗਏ, ਇੱਥੇ ਤਾਂ ਜੀ ਆ ਘਰ ਜਾਂ ਲੱਕੜਾਂ ਦੀ ਇੱਕ ਟਰਾਲੀ ਹੈ ਜੀ, ਇਹਦੇ ਚਾਰ ਕੁ ਲੱਕੜਾਂ ਜੀ। ਹੁਣ ਜਦੋਂ ਤੁਹਾਨੂੰ ਠੁੱਡੇ ਪੈਣ ਲੱਗੇ, ਫਿਰ ਤੁਸੀਂ ਇੱਥੇ ਹੀ ਰਹਿਣਾ। ਇਹਦੀ ਐਗਜ਼ਾਮਪਲ ਮੈਂ ਤੁਹਾਨੂੰ ਹੋਰ ਦੇ ਦਿੰਦਾ। ਇੱਕ ਆਪਣੀ ਬਲਵੀਰ ਕੌਰ ਸੀ ਨਾ, ਉਹ ਅਮਰੀਕਾ ਦੇ ਵਿੱਚ ਪਚਵੰਜਾ ਕੁ ਸਾਲ ਦੀ ਲੇਡੀ, ਉਹਦੇ ਨਾਲ ਹਮਦਰਦੀ ਕਿ ਅਮਰੀਕਾ ਵਾਲਿਆਂ ਨੇ ਚੱਕ ਕੇ ਉਹਨੂੰ ਪੰਜਾਬ 'ਚ ਸੁੱਟਤਾ ਸਿੱਟਤਾ ਭਾਵ ਉੱਥੋਂ ਕੱਢਤਾ ਉਹਨਾਂ ਨੇ। ਹੁਣ ਇੱਕ ਢੰਗ ਨਾਲ ਉਹਨਾਂ ਨੇ ਡੰਪ ਹੀ ਕੀਤਾ ਨਾ ਮਾਤਾ ਜੀ ਨੂੰ, ਉਹਨਾਂ ਨੂੰ ਸਤਿਕਾਰਯੋਗ ਨੂੰ। ਪਰ ਉਹ ਮਾਤਾ ਜੀ ਵਰਗੇ ਹੋਰ ਕਿੰਨੇ ਕੇਸ ਦੇਖਿਆ, ਸਾਰੀ ਉਮਰ ਆਈਂ ਕਰਦੇ ਲੰਘ ਜਾਂਦੀ ਆ ਵੀ ਜਦੋਂ ਮੈਨੂੰ ਕੁਝ ਹੋ ਗਿਆ ਨਾ, ਮੈਨੂੰ ਉਦੋਂ ਮੇਰੀਆਂ ਅਸਥੀਆਂ ਪੰਜਾਬ ਲੈ ਜਾਓ, ਐਂ ਲੈ ਜਾਓ। ਜਦੋਂ ਇੱਥੋਂ ਚੱਕ ਕੇ ਇਹ ਕੱਢ ਦਿੰਦੇ ਆ, ਉਦੋਂ ਅਸੀਂ ਫਿਰ ਕੈਨੇਡਾ ਨੂੰ ਪਿੱਟਣ ਲੱਗ ਜਾਂਦੇ ਆ। ਉਦੋਂ ਸਾਨੂੰ ਹੁੰਦਾ ਜੀ ਇੱਥੇ ਰਹਿਣਾ। ਇਹ ਝੂਠਾ ਮੋਹ ਆ ਕਿ ਕੀ ਆ? ਸਾਡੇ ਲੋਕ ਸਮਝਦੇ ਕਾਹਤੋਂ ਨਹੀਂ? ਅਸਲ 'ਚ ਮੈਨੂੰ ਲੱਗਦਾ ਵੀ ਸਾਡੇ ਲੋਕ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਆ, ਚਾਹੁੰਦੇ ਪਤਾ ਨਹੀਂ ਕੀ ਆ। ਨਾ ਉੱਥੇ ਖੁਸ਼ ਸੀ, ਨਾ ਇੱਥੇ ਖੁਸ਼ ਆ। ਉੱਥੇ ਵੀ ਉਹੀ ਮੰਤਰੀਆਂ ਹੰਤਰੀਆਂ ਨਾਲ ਫੋਟੋ ਖਿਚਾ ਕੇ ਉਵੇਂ ਖੁਸ਼ ਹੋ ਜਾਂਦੇ, ਇੱਥੇ ਵੀ ਉਵੇਂ ਖੁਸ਼ ਹੋ ਜਾਂਦੇ ਆ। ਉੱਥੇ ਵੀ ਸਿਸਟਮ ਨੂੰ ਗਾਲਾਂ ਕੱਢਣੀ, ਇੱਥੇ ਵੀ ਸਿਸਟਮ ਨੂੰ ਗਾਲਾਂ ਕੱਢਣੀਆਂ। ਅਸੀਂ ਅਸੀਂ ਕਿੱਥੇ ਖੜੇ ਆ? ਅਸੀਂ ਕਰ ਕਰਾ ਕੀ ਰਹੇ ਆ? ਅਸੀਂ ਆਪਦੇ ਆਪ ਨੂੰ ਬੈਟਰ ਕਰਨ ਦੇ ਲਈ ਅਸੀਂ ਕੀ ਕਰ ਰਹੇ ਆ? ਕਦੇ ਸੋਚਿਆ? ਸੋ ਕੁੱਲ ਮਿਲਾ ਕੇ ਵੀਡੀਓ ਮੈਂ ਸਿਰਫ ਉਹਨਾਂ ਲੋਕਾਂ ਲਈ ਬਣਾਈ ਹੈ, ਐਵੇਂ ਹੀ ਤੁਸੀਂ ਕੈਨੇਡਾ ਦੀ ਮਿੱਟੀ ਪੱਟਣ ਲੱਗੇ ਹੋ। ਜੇ ਕੈਨੇਡਾ ਨਹੀਂ ਵਧੀਆ ਹੈਗਾ, ਤੁਸੀਂ ਭੱਜੋ ਇੱਥੋਂ, ਜਾਂ ਤੁਸੀਂ ਕੋਈ ਇਨੀਸ਼ੀਏਟਿਵ ਲਓ, ਤੁਸੀਂ ਕੋਈ ਆਵਾਜ਼ ਚੱਕੋ ਕਿ ਤੁਹਾਡੇ ਮਗਰ ਅਸੀਂ ਵੀ ਤੁਰਾਂਗੇ, ਸਾਰੇ ਤੁਰਾਂਗੇ, ਸਾਨੂੰ ਵੀ ਦੱਸੋ। ਐਦੂੰ ਗਾਂਹ ਕਿੱਥੇ ਭੱਜ ਕੇ ਜਾਵਾਂਗੇ? ਹਰ ਜਗ੍ਹਾ ਨੂੰ ਮਾੜਾ ਪੰਜਾਬ ਨੂੰ ਕਹਿ ਕੇ ਪੰਜਾਬ ਛੱਡ ਜਾਂਦਾ ਯਾਰ। ਅਸੀਂ ਹੁਣ ਕੈਨੇਡਾ ਨੂੰ ਮਾੜਾ ਕਹਿ ਕੇ ਕੈਨੇਡਾ ਛੱਡਤਾ। ਇੱਕ ਕਿੱਧਰ ਨੂੰ ਜਾਵਾਂਗੇ ਆਪਾਂ? ਕਿਤੇ ਆਪਾਂ ਖੜਾਂਗੇ, ਆਪਦੀ ਜ਼ਿੰਮੇਵਾਰੀ ਚੱਕਾਂਗੇ। ਐਂ ਨਾ ਕਰੋ ਜੀ, ਕੈਨੇਡਾ ਬਹੁਤ ਸੋਹਣਾ, ਬੜਾ ਸੋਹਣਾ।